ਵੀ ਆਪਣੀ ਜ਼ਬਾਨ ਕਿਉਂ ਨਹੀਂ ਬੋਲਦੇ?
ਪੇਂਡੂ ਪੇਂਡੂ ਲੱਗਦਾ।
ਪੇਂਡੂ ਲੱਗਦਾ।
ਥੋੜਾ ਥੋੜਾ।
ਪੰਜਾਬੀ ਪੰਜਾਬ ਵਿੱਚ ਬੋਲਣ ਜਾਣ ਵਾਲੀ ਸਭ ਤੋਂ ਜ਼ਿਆਦਾ ਭਾਸ਼ਾ, ਸਹੀ ਗੱਲ ਹੈ? ਬਿਲਕੁਲ ਨਹੀਂ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਬਹੁਤ ਹੀ ਜ਼ਰੂਰੀ ਮੁੱਦੇ ਬਾਰੇ, ਜੋ ਹੈ ਪੰਜਾਬੀ ਭਾਸ਼ਾ ਦਾ ਪੰਜਾਬ ਵਿੱਚ ਘਟਣਾ। ਅੱਜ ਕੋਈ ਬਾਲੀਵੁੱਡ ਮੂਵੀ ਨਹੀਂ ਜੋ ਪੰਜਾਬੀ ਗਾਣੇ ਤੋਂ ਬਿਨਾਂ ਰਿਲੀਜ਼ ਹੋਵੇ। ਐਨੀਮਲ ਮੂਵੀ ਜੋ ਇੱਕ ਬਲੌਕਬਸਟਰ ਰਹੀ, ਉਹਦੀ ਸਾਰੀ ਪ੍ਰਮੋਸ਼ਨ ਇੱਕ ਪੰਜਾਬੀ ਗਾਣੇ ਤੇ ਹੋਈ ਹੈ। ਪਰ ਆਪਾਂ ਪੰਜਾਬੀ ਆਪਣੀ ਭਾਸ਼ਾ ਨੂੰ ਕਿਉਂ ਅਪਣਾ ਨਹੀਂ ਰਹੇ? ਅੱਜ ਸਕੂਲਸ ਤੋਂ ਲੈ ਕੇ ਗਵਰਨਮੈਂਟ ਆਫਿਸਿਸ ਤੱਕ ਪੰਜਾਬੀ ਭਾਸ਼ਾ ਨੂੰ ਹਟਾਇਆ ਜਾ ਰਿਹਾ ਹੈ। ਪਾਕਿਸਤਾਨ ਦੇ ਇੱਕ ਸਕੂਲ ਵਿੱਚ ਆਹ ਨੋਟਿਸ ਸਟੂਡੈਂਟ ਵਿੱਚ ਵੰਡਿਆ ਗਿਆ ਸੀ, ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਕਿ ਸਕੂਲ ਵਿੱਚ ਫਾਉਲ ਲੈਂਗੁਏਜ, ਮਤਲਬ ਗਲਤ ਲੈਂਗੁਏਜ ਯੂਜ਼ ਕਰਨਾ ਮਨ੍ਹਾ ਹੈ, ਜਿਹਦੇ ਵਿੱਚ ਪੰਜਾਬੀ ਲੈਂਗੁਏਜ ਨੂੰ ਵੀ ਹਾਈਲਾਈਟ ਕੀਤਾ ਗਿਆ। ਜੇ ਆਪਾਂ ਇੰਡੀਆ ਦੀ ਗੱਲ ਕਰੀਏ, ਮੋਸਟਲੀ ਜਿੰਨੇ ਵੀ ਪ੍ਰਾਈਵੇਟ ਸਕੂਲਸ ਤੇ ਇੰਸਟੀਟਿਊਟਸ ਨੇ, ਸਾਰਿਆਂ ਵਿੱਚ ਬੱਚਿਆਂ ਨੂੰ ਪੰਜਾਬੀ ਲੈਂਗੁਏਜ।